ਬਿਲਕੁਲ ਸਾਹਿਬ, ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਇੱਕ ਬਹੁਤ ਹੀ mature and somebody with a wealth of political experience, administration experience, Shivraj Chauhan ji, ਉਹਨਾਂ ਨੂੰ ਜਿਹੜਾ ਕ੍ਰਿਸ਼ੀ ਮੰਤਰੀ ਬਣਾਇਆ ਹੈ ਤੇ ਉਹਨਾਂ ਦੇ ਮੰਤਰੀ ਬਣਨ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਤੇ ਮੱਧ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋਗੇ, ਕੋਈ ਉਹਦੇ ਬਾਅਦ ਸੁਨੀਲ ਜਾਖੜ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਇਸ ਕਰਕੇ ਆਹ ਸਦਭਾਵਨਾ ਹੈ। ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ ਏਅਰਪੋਰਟ ਵਾਲੀ ਚੱਕ ਲਈ, ਚਾਹੇ ਅੱਜ ਮੈਂ ਸ਼ੈਲਰ ਦੀ ਲਿਖੀ, ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ, ਚਿੱਠੀ ਤੇ ਨਹੀਂ ਪਾਈ, ਟਵੀਟ ਪਾਈ ਸੀਗੀ, ਉਹ ਸੀਗਾ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ, ਉਹ ਕਿਸਾਨ ਸੰਮਾਨ ਨਿਧੀ ਦੀ ਕੀਤੀ ਸੀ ਸਾਹਿਬ। ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ। ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ। ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ, ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ, ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੌਹਾਨ ਸਾਹਿਬ ਹੈ, ਉਹ ਬਹੁਤ ਹੀ ਤਤਪਰ ਹੈ ਐਂਡ is capable. ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ।
ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜੀ, ਪੰਜਾਬ ਦਾ ਜਾਂ ਸਿੱਖਾਂ ਦਾ ਜਾਂ ਪੰਜਾਬੀਆਂ ਕੋਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਚੱਲ ਰਿਹਾ, ਰਵਨੀਤ ਬਿੱਟੂ ਹੋਰਾਂ ਦਾ ਬਿਆਨ ਬੜਾ ਚਰਚਾ ਦੇ ਵਿੱਚ ਹੈ। ਇਹਨਾਂ ਨੇ ਆਪਣਾ ਜਿੱਥੇ ਪਹਿਲਾਂ ਸਟੈਂਡ ਸੀ, ਹੁਣ ਥੋੜਾ ਨਰਮ ਰੁਖ ਦਿਖਾ ਰਹੇ ਨੇ, ਉਹਨੂੰ ਲੈ ਕੇ ਵੀ ਕੋਈ ਸਟੈਂਡ?
ਦੇਖੋ ਸਾਹਿਬ, ਹਰੇਕ ਵਿਅਕਤੀ ਜਦੋਂ ਮੈਂ ਆਪੋਜੀਸ਼ਨ 'ਚ ਬੈਠਾ ਹੁੰਦਾ, ਮੇਰਾ ਰੋਲ ਹੋਰ ਹੁੰਦਾ ਹੈ। ਆ ਜਿਹੜਾ ਅੱਜ he is not sitting as a Ravneet Bittu ji, he is sitting as a minister in the union, minister of state in the cabinet. ਅੱਜ ਦੇਸ਼ ਦੀ ਗੱਲ ਕਰਨੀ ਹੈ, ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਦੇਸ਼ ਵਾਸਤੇ, ਜੋ ਕੋਈ ਫੈਸਲੇ ਲਏ ਹੈ, ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ everybody is same in front of law. ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਹੈ, ਉਹਨੂੰ ਉਹਨਾਂ ਮਿਲਣਾ ਚਾਹੀਦਾ। Thank you sir.